ਨੁਕਰੀ ਵਛੇਰੀ ਦਿਖਾਉਣ ਲੱਗਿਆ ਸੱਜਣੋ, ਸਪੌਟਲੈਸ। ਬਾਈ ਕਹਿੰਦਾ ਬਹੁਤ ਚੰਗੀ ਤੇ ਬਹੁਤ ਵੱਡੀ ਘੋੜੀ ਬਣਨਾ ਇਸ ਵਛੇਰੀ ਨੇ, ਬਹੁਤ ਸੋਹਣੀ ਆ, ਉਮਰ ਅਜੇ ਛੋਟੀ ਆ, ਹਾਈਟ ਇਹ ਬਹੁਤ ਚੰਗੀ ਕਰ ਰਹੀ ਆ ਵਛੇਰੀ ਸੱਜਣੋ। ਤੇ ਜਾਣਕਾਰੀ ਇਹਦੀ ਆਪਾਂ ਸਾਰੀ ਸਾਂਝੀ ਕਰਾਂਗੇ, ਵੀਡੀਓ ਚ ਐਂਡ ਤੱਕ ਬਣੇ ਰਹੋ। ਇੱਕ ਬੇਨਤੀ ਆ ਸੱਜਣੋ ਤੁਹਾਨੂੰ, ਤੇ ਜਿਹੜੇ ਵੀਰ ਕੋਲ ਇਹ ਘੋੜੀ ਆ ਆਪਣੇ ਕੰਮਾਂ ਕਾਰਾਂ 'ਚ ਉਹ ਬਹੁਤ ਬਿਜੀ ਆ, ਤੇ ਉਹੀ ਸੱਜਣ ਫੋਨ ਕਰਿਓ ਜਿਹਨੇ ਵਛੇਰੀ ਲੈਣੀ ਆ। ਤੇ ਟਾਈਮ ਪਾਸ ਵਾਲਾ ਬਾਈ ਕਹਿੰਦਾ ਫੋਨ ਨਾ ਕਰਿਓ, ਵੀ ਮੈਂ ਟਾਈਮ 'ਚੋਂ ਟਾਈਮ ਕੱਢ ਕੇ ਫੋਨ ਚੱਕੂੰਗਾ, ਵੀ ਕੋਈ ਟਾਈਮ ਪਾਸ ਵਾਲਾ ਫੋਨ ਨਾ ਕਰਿਓ ਵੈਸੇ। ਤੇ ਜਿਹੜੇ ਨੇ ਲੈਣੀ ਆ ਚੰਗੇ ਭਾਅ ਦੀ ਵਛੇਰੀ ਆ, ਥੋੜ੍ਹੇ ਰੁਪਈਆਂ ਵਾਲੀ ਨਹੀਂ ਹੈਗੀ ਵੀ ਅਗਲਾ ਕਹਦੇ ਵੀ ਆਪਾਂ ਨੂੰ ਮਿਲ ਜੂ ਲੱਖ ਰੁਪਏ ਦੀ, ਚੰਗੇ ਰੇਟ ਦੀ ਘੋੜੀ ਆ, ਵਛੇਰੀ ਆ ਸੱਜਣੋ। ਜਿਹੜੇ ਕਿਸੇ ਸੱਜਣ ਨੇ ਸ਼ੌਂਕ ਵਜੋਂ ਵਛੇਰੀ ਲੈਣੀ ਆ ਉਹੀ ਫੋਨ ਕਰਿਓ। ਪੰਦਰਾਂ ਮਹੀਨੇ ਵਛੇਰੀ ਦੀ ਉਮਰ ਆ ਸੱਜਣੋ, ਸੱਠ ਇੰਚ ਹਾਈਟ ਕਰ ਗਈ ਬਾਈ ਕਹਿੰਦਾ, ਬਾਲ ਪੌਰੀਆਂ ਦੀ ਸਾਫ਼ ਆ, ਚੰਗੇ ਘੋੜੇ ਦੀ ਬੱਚੀ ਆ, ਨੁਕਰਾ ਘੋੜਾ ਚੰਗਾ ਕੋਈ ਉਧਰ ਉਸ ਘੋੜੇ ਦੀ ਵਛੇਰੀ ਆ, ਬਹੁਤ ਸੋਹਣੀ ਆ, ਲੰਬੀ ਲੰਜੀ ਆ, ਕੰਨ ਕਨੌਤੀ ਦੀ ਸ਼ੌਕੀਨ ਆ, ਸਪੌਟਲੈਸ ਆ, ਇੱਕ ਵੀ ਸਿਵਕਾ ਨਹੀਂ ਹੈਗਾ ਬਾਈ ਕਹਿੰਦਾ ਕੋਈ, ਜਮਾਂ ਐਨ ਸਾਫ ਸੁਥਰੀ ਆ, ਪੈਰਾਂ ਪੂਰਾਂ ਦੀ ਮਜ਼ਬੂਤ ਆ, ਸਾਤੀ ਕੰਨ ਕਨੌਤੀ ਐਨ ਕੁੰਡੀ ਵਾਲਾ ਕੰਨ ਆ, ਸੋਹਣਾ ਕੰਨ ਲੱਗਿਆ ਹੋਇਆ। ਤੇ ਜੇ ਕਿਸੇ ਸੱਜਣ ਨੇ ਇਹ ਵਛੇਰੀ ਖਰੀਦਣੀ ਆ ਸਪੌਟਲੈਸ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਬਾਈ ਜਮਨਾ ਨਗਰ ਬਾਈ ਦਾ ਏਰੀਆ ਗਾ, ਹਰਿਆਣਾ ਜਮਨਾ ਨਗਰ। ਤੁਸੀਂ ਬਾਕੀ ਡਿਟੇਲ ਆ ਜਿਹੜੀ ਬਾਈ ਤੋਂ ਫੋਨ ਤੇ ਕਨਫਰਮ ਕਰ ਸਕਦੇ ਹੋ, ਨੰਬਰ ਆ ਜਿਹੜਾ ਆਪਾਂ ਨੇ ਸਕਰੀਨ ਤੇ ਦੇਤਾ ਸੱਜਣੋ। ਪਿੱਠ ਪੁੜਾ ਦੇਖ ਲਓ ਵਛੇਰੀ ਦਾ, ਐਨ ਘੈਂਟ ਆ ਪੂਰਾ, ਗੱਲਬਾਤ ਓਕੇ ਆ। ਜਿਹੜੇ ਕਿਸੇ ਸੱਜਣ ਨੇ ਖਰੀਦਣੀ ਆ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਪੰਦਰਾਂ ਮਹੀਨੇ ਉਮਰ ਆ, ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਸਾਫ ਆ, ਬਹੁਤ ਚੰਗੇ ਘੋੜੇ ਦੀ ਵਛੇਰੀ ਆ ਇਹ। ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ ਸੱਜਣੋ, ਨੰਬਰ ਸਕਰੀਨ ਤੇ ਦਿੱਤਾ। ਧੰਨਵਾਦ।